ਰੁਕੋ, ਵੀਡੀਓ ਨੂੰ ਸਕਿਪ ਨਾ ਕਰਨਾ, ਕਿਉਂਕਿ ਅਗਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬੱਚੇ, ਤੁਹਾਡਾ ਪਰਿਵਾਰ ਸੁਰੱਖਿਅਤ ਰਹੇ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਿਘਨ ਨਾ ਲੱਗੇ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਤੁਹਾਡੇ ਘਰ ਦੇ ਵਿੱਚ ਮੁਸ਼ਕਿਲ ਨਾ ਆਵੇ, ਜ਼ਿੰਦਗੀ ਦੇ ਵਿੱਚ ਹਮੇਸ਼ਾ ਤੁਸੀਂ ਤਰੱਕੀ ਦੇ ਰਸਤੇ ਜਾਵੋ, ਕਿਉਂਕਿ ਜਿਹਦੇ ਕਹਿੰਦੇ ਬੱਚੇ ਸਿਆਣੇ ਹੋ ਜਾਂਦੇ ਨੇ ਨਾ, ਉਹ ਮਾਂ-ਬਾਪ ਦਾ ਬੁਢਾਪਾ ਘਟ ਜਾਂਦਾ ਹੈਗਾ। ਆਪਣੇ ਬੱਚਿਆਂ ਨੂੰ ਬਚਾਉਣ ਲਈ ਸਾਵਧਾਨ ਰਹੋ, ਕਿਉਂਕਿ ਬਹੁਤ ਜ਼ਿਆਦਾ ਭਿਅੰਕਰ ਸਮਾਂ ਆ ਰਿਹਾ ਹੈ। ਤੁਹਾਡੇ ਤੇ ਤੁਹਾਡੇ ਪਰਿਵਾਰ ਦੀ ਤਰੱਕੀ ਨੂੰ ਦੇਖ ਕੇ ਕੋਈ ਸੜ ਰਿਹਾ ਹੈ, ਤਾਂ ਉਹ ਤੁਹਾਨੂੰ ਕਿਸੇ ਵੀ ਤਰੀਕੇ ਨਾਲ ਕਿਧਰੋਂ ਵੀ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰੇਗਾ। ਇਸ ਨੁਕਸਾਨ ਤੋਂ ਬਚਣ ਲਈ ਆਪਾਂ ਨੂੰ ਕੀ ਕਰਨਾ ਹੈ, ਅੱਜ ਦੀ ਵੀਡੀਓ ਹੈ ਜਿਹੜੀ, ਇਹਨੂੰ ਧਿਆਨ ਨਾਲ ਸੁਣਨਾ। ਬਸ ਤੁਹਾਡੀ ਇਸ ਭੈਣ ਦਾ ਇਹੀ ਮਕਸਦ ਹੈ ਕਿ ਤੁਸੀਂ ਇੱਧਰ ਉੱਧਰ ਭਟਕਣ ਦੀ ਬਜਾਏ ਆਪਣੇ ਘਰ ਦੇ ਵਿੱਚ ਹੀ ਸਾਵਧਾਨੀ ਵਰਤ ਕੇ, ਆਪਣੇ ਘਰ ਦੇ ਵਿੱਚ ਹੀ ਹਰ ਇੱਕ ਚੀਜ਼ ਕਰਕੇ ਤੇ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਹਰ ਇੱਕ ਤਰੱਕੀ ਦੇ ਰਸਤੇ ਤੇ ਤੁਸੀਂ ਲਿਜਾ ਸਕੋ। ਤੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਇੱਕ ਪਿਆਰਾ ਜਿਹਾ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇੱਕ ਹਾਈਪ ਦਾ ਬਟਨ ਹੈ, ਉਸ ਨੂੰ ਜ਼ਰੂਰ ਦਬਾ ਦਿਆ ਕਰੋ। ਤੇ ਆਓ ਆਪਾਂ, ਕੀ ਤੁਹਾਡੇ ਘਰ ਦਾ ਮੈਂਬਰ ਵੀ ਕੋਈ, ਚਾਹੇ ਤੁਹਾਡਾ ਬੱਚਾ ਹੈ, ਚਾਹੇ ਤੁਹਾਡੀ ਪਤਨੀ ਹੈ, ਚਾਹੇ ਤੁਹਾਡਾ ਪਤੀ ਹੈਗਾ, ਚਾਹੇ ਕੋਈ ਵੀ ਰਿਸ਼ਤਾ ਲਾ ਲਓ ਨਾ ਘਰ ਦੇ ਵਿੱਚ, ਜਿਵੇਂ ਕਿ ਅਚਾਨਕ ਹੀ ਉਹਦੇ ਵਿੱਚ ਚਿੜਚਿੜਾਪਣ ਆ ਜਾਣਾ, ਗੁੱਸਾ, ਕ੍ਰੋਧ, ਆਪਾਂ ਕਹਿ ਦਿੰਦੇ ਵੀ ਬਹੁਤ ਚੰਗੇ ਸੀ ਵੀ ਇੱਕਦਮ ਪਤਾ ਨਹੀਂ ਕੀ ਹੋ ਗਿਆ। ਤੁਸੀਂ ਕਈ ਦਿਨਾਂ ਤੋਂ ਸੁਣ ਰਹੇ ਹੋ ਖਬਰਾਂ, ਬਹੁਤ ਜ਼ਿਆਦਾ ਇਹ ਸੱਚਾਈ ਹੈਗੀ ਕਿ ਜਿਹੜਾ ਆਹ ਆਪਣਾ 2026 ਤੇ 27 ਹੈਗਾ ਨਾ, ਇਹਦੇ ਵਿੱਚ ਜਿਹੜਾ ਕਿ ਤੰਤਰ ਵਿੱਦਿਆ ਨਾ ਬਹੁਤ ਜ਼ਿਆਦਾ ਹਾਵੀ ਹੋਣੀ ਹੈ। ਅਕਸਰ ਤੁਸੀਂ ਦੇਖਿਆ ਵੀ ਕੋਈ ਬੱਚਾ ਆਪਣੇ ਮਾਂ-ਬਾਪ ਦੀ ਗੱਲ ਸੁਣਨ ਨੂੰ ਤਿਆਰ ਨਹੀਂ, ਚਾਹੇ ਕੁੜੀ ਹੈ, ਚਾਹੇ ਉਹ ਮੁੰਡਾ ਹੈਗਾ, ਚਾਹੇ ਪਤਨੀ ਹੈ ਪਤੀ ਦੀ ਨਹੀਂ ਸੁਣਦੀ, ਪਤੀ ਹੈ ਪਤਨੀ ਦੀ ਨਹੀਂ ਸੁਣਦਾ। ਅੱਜ ਮੈਂ ਤੁਹਾਨੂੰ ਕੁਝ ਇਦਾਂ ਦੀਆਂ ਚੀਜ਼ਾਂ ਦੱਸਣੀਆਂ ਨੇ ਜਿਹੜੀਆਂ ਕਿ ਤੁਹਾਡੇ ਜੀਵਨ ਦੇ ਵਿੱਚ ਅੱਜ ਕੱਲ੍ਹ ਤਾਂ ਇਹ ਚੀਜ਼ਾਂ, ਜਿਵੇਂ ਕਿ ਵਿਆਹ ਦੀ ਭਾਜੀ ਆਉਂਦੀ ਆ ਨਾ ਆਪਣੇ, ਆਪਾਂ ਵਿਆਹ ਦੇ ਡੱਬੇ ਆਉਂਦੇ ਹੈਗੇ, ਉਹਦੇ ਵਿੱਚ ਵੀ ਲੋਕ ਜਾਦੂ ਟੂਣੇ ਤੰਤਰ ਮੰਤਰ ਕਰਨ ਲੱਗੇ ਨੇਗੇ। ਕਿਉਂਕਿ ਕਲਯੁਗ ਦਾ ਅੰਤ ਜਦੋਂ ਹੋਣਾ ਹੈ ਨਾ, ਆਪਸ ਦੇ ਵਿੱਚ ਹੀ ਭਿੜ ਕੇ, ਆਪਸ ਦੇ ਵਿੱਚ ਹੀ ਸਾਰੇ ਰਿਸ਼ਤੇ ਖਤਮ ਜਦੋਂ ਹੋਣਗੇ ਨਾ, ਫਿਰ ਹੀ ਕਹਿੰਦੇ ਸਮਾਜ ਦਾ ਅੰਤ ਹੋਣਾ ਹੈਗਾ। ਤਾਂ ਇਹ ਚੀਜ਼ਾਂ ਦੇਖੋ, ਚਾਹੇ ਵਹਿਮ ਮੰਨ ਲਓ, ਚਾਹੇ ਤੁਸੀਂ ਸੱਚਾਈ ਮੰਨ ਲਓ, ਪਰ ਜੇ ਆਪਾਂ ਇਹਤਿਆਤ ਵਰਤ ਲਾਂਗੇ, ਥੋੜ੍ਹੀ ਜਿਹੀ ਸਾਵਧਾਨੀ, ਥੋੜ੍ਹੇ ਜਿਹੇ ਚੁਕੰਨੇ ਰਹਾਂਗੇ, ਤਾਂ ਆਪਣਾ ਹੀ ਇਸ ਦੇ ਵਿੱਚ ਭਲਾ ਹੈਗਾ। ਇੱਕ ਆ ਹੁਣ ਨਵੇਂ ਚੋਚਲੇ ਚਲਾਏ ਹੋਏ ਨੇ ਜਿਹੜੇ ਕਿ ਚਾਕਲੇਟ ਡੇ, ਟੈਡੀ ਡੇ, ਫਲਾਣਾ ਡੇ, ਢਿਮਕਾ ਡੇ। ਜਿਹੜੇ ਮਾਂ-ਬਾਪ ਨੇ 25-25, 30-30 ਸਾਲ ਦੀਆਂ ਤੁਹਾਨੂੰ ਕਰਿਆ ਹੈਗਾ, ਉਹਨਾਂ ਦਾ ਕੋਈ ਡੇ ਨਹੀਂ ਹੈਗਾ। ਦੇਖੋ, ਇਹ ਇੱਕ ਸੋਸ਼ਲਬਾਜ਼ੀ ਹੈ ਜਿਹੜੀ, ਮਤਲਬ ਕਿ ਸੋਸੇਬਾਜ਼ੀ ਆਪਾਂ ਕਰਦੇ ਆ ਨਾ, ਇਹਦੇ ਨਾਲ ਕਹਿੰਦੇ ਹੁੰਦੇ ਨੇ, ਕਹਿੰਦੇ ਸਿੱਖਿਆ ਦੇ ਥਾਂ ਥਾਂ ਸਕੂਲ ਨੇ, ਟੀਚਰ ਨੇ, ਮਾਂ-ਬਾਪ ਨੇ, ਭੈਣ ਭਰਾ ਨੇ, ਚਾਚੇ ਤਾਏ, ਮਾਮੇ ਲੋਕ ਸਾਰੇ ਇਹੀ ਚੀਜ਼ ਸਿਖਾਉਂਦੇ ਨੇ ਵੀ ਪੁੱਤ ਆਹ ਨਾ ਕਰ। ਪਰ ਕੁਝ ਇਦਾਂ ਦੀਆਂ ਨੇ ਚੀਜ਼ਾਂ ਜਿਹੜੀਆਂ ਕਿ ਬੱਚੇ ਨੂੰ ਚਾਹੇ ਤੁਸੀਂ ਨਾ ਸਿਖਾਓ, ਜਿੰਨਾ ਮਰਜ਼ੀ ਆਪਾਂ ਬੱਚੇ ਨੂੰ ਸਿੱਖਿਆ ਦੇਈ ਜਾਈਏ, ਪਰ ਕਿਤੋਂ ਨਾ ਕਿਤੋਂ ਉਹਨੇ ਉਹ ਜਿਹੜੀ ਪੁੱਠੀ ਚੀਜ਼ ਹੈ ਉਹਨੂੰ ਗ੍ਰਹਿਣ ਕਰ ਹੀ ਲੈਣਾ।
ਅੱਜ ਆਪਾਂ ਇਹਨਾਂ ਚੀਜ਼ਾਂ ਤੋਂ ਕਿਵੇਂ ਆਪਣੇ ਪਰਿਵਾਰ ਨੂੰ, ਕਿਵੇਂ ਆਪਣੇ ਬੱਚਿਆਂ ਨੂੰ ਬਚਾਈਏ, ਅੱਜ ਮੈਂ ਤੁਹਾਡੇ ਨਾਲ ਇਹ ਵੀਡੀਓ ਸਾਂਝੀ ਕਰਨ ਲੱਗੀ ਹਾਂ। ਵੀਡੀਓ ਨੂੰ ਧਿਆਨ ਨਾਲ ਸੁਣਨਾ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜੋ ਚੀਜ਼ ਦੱਸਣ ਲੱਗੀ ਹਾਂ ਉਸ ਨੂੰ ਜ਼ਰੂਰ ਕਰਨਾ। ਦੇਖੋ, ਇੱਕ ਅਕਸਰ ਆਪਾਂ ਕਹਿੰਦੇ ਆ ਵੀ ਜੇ ਸਫੈਦ ਕੱਪੜਾ ਕਿਸੇ ਨੂੰ ਦਿੰਨੇ ਆ ਤਾਂ ਉਹ ਸਫੈਦ ਕੱਪੜਾ ਇੱਕ ਮ੍ਰਿਤਕ ਦੀ ਨਿਸ਼ਾਨੀ ਹੁੰਦੀ ਹੈ, ਜਿਵੇਂ ਕਿ ਆਪਾਂ ਕਫਨ ਦੇ ਤੌਰ ਤੇ ਹਨਾ, ਚਾਹੇ ਆਪਾਂ ਉਹਦੇ ਬਿਨਾਂ ਆਪਣਾ ਇੱਥੋਂ ਦੁਨੀਆ ਤੋਂ ਜਾਣਾ ਨਹੀਂ ਹੈਗਾ, ਪਰ ਇੱਕ ਆਪਾਂ ਕਹਿ ਦਿੰਦੇ ਆ ਵੀ ਇੱਕ ਅਸ਼ੁਭ ਮੰਨਿਆ ਜਾਂਦਾ। ਤੁਸੀਂ ਅਕਸਰ ਦੇਖਿਓ, ਜਿੰਨੇ ਵੀ ਇਹ ਜਾਦੂ ਟੂਣੇ ਵਾਲੇ ਹੁੰਦੇ ਨੇ, ਤੰਤਰ ਮੰਤਰ ਵਾਲੇ ਹੁੰਦੇ ਨੇ, ਹਨਾ, ਵਸੀਕਰਨ ਵਾਲੇ ਹੁੰਦੇ ਨੇ, ਇਹ ਜ਼ਿਆਦਾਤਰ ਚਿੱਟੀਆਂ ਚੀਜ਼ਾਂ ਨੂੰ ਇਸਤੇਮਾਲ ਕਰਦੇ ਨੇ, ਕਿਉਂਕਿ ਉਸ ਦੇ ਉੱਤੇ ਕਹਿੰਦੇ ਇਹ ਆਪਦਾ ਜਿਹੜਾ ਤੰਤਰ ਵਿੱਦਿਆ ਉਹ ਬਹੁਤ ਜਲਦੀ ਕਰ ਸਕਦੇ ਨੇ। ਤੇ ਜਦੋਂ ਵੀ ਆਪਾਂ ਕੋਈ ਸ਼ਗਨ ਦੀ ਕੋਈ ਚੀਜ਼ ਲੈ ਕੇ ਜਾਂਦੇ ਹਾਂ, ਆਪਾਂ ਅਕਸਰ ਹਨਾ ਕਹਿੰਦੇ ਵੀ ਆਪਾਂ ਲੱਡੂ ਲੈ ਕੇ ਜਾਓ ਪੀਲੇ ਰੰਗ ਦੇ ਹਨਾ, ਆਪਾਂ ਬਰਫੀ ਵਗੈਰਾ ਵੀ ਇਗਨੋਰ ਕਰਦੇ ਹਾਂ ਵੀ ਨਹੀਂ, ਆਪਾਂ ਪੀਲੇ ਰੰਗ ਦੇ ਲੱਡੂ ਹੀ ਲੈ ਕੇ ਜਾਈਏ। ਤਾਂ ਜਿਹੜੇ ਵੀ ਭੈਣ ਭਰਾ ਚਾਹੁੰਦੇ ਹੈਗੇ ਕਿ ਸਾਡੇ ਬੱਚੇ, ਕਿਉਂਕਿ ਤੁਹਾਡੇ ਬੱਚਿਆਂ ਨੂੰ, ਤੁਹਾਡੇ ਭਵਿੱਖ ਨੂੰ, ਤੁਹਾਡੇ ਫਿਊਚਰ ਨੂੰ ਬਹੁਤ ਵੱਡਾ ਢੋਅ ਲੱਗਣ ਵਾਲੀ ਹੈ, ਤੁਹਾਡੇ ਬੱਚਿਆਂ ਨੂੰ ਆਪਣੇ ਵੱਸ ਵਿੱਚ ਕਰਨ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਚਾਹੇ ਉਹ ਕਿਸੇ ਵੀ ਤਰੀਕੇ ਨਾਲ ਹੋਵੇ, ਚਾਹੇ ਉਹਨਾਂ ਦਾ ਮਾਈਂਡ ਵਾਸ਼ ਕਰਨਾ ਹੋ ਗਿਆ, ਜਿਵੇਂ ਕਿ ਹੁਣ ਮੋਬਾਈਲਾਂ ਤੇ ਗੇਮਾਂ ਇਦਾਂ ਦੀਆਂ ਕਰਦੇ ਨੇ ਕਿ ਉਹਨਾਂ ਦਾ ਬਿਲਕੁਲ ਬ੍ਰੇਨ ਵਾਸ਼ ਹੋ ਰਿਹਾ ਹੈਗਾ ਹਨਾ, ਤੇ ਇਦਾਂ ਦੀਆਂ ਮਾਰਕੀਟ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਆਉਣੀਆਂ ਜਿਹੜੀਆਂ ਕਿ ਬੱਚੇ ਕਹਿੰਦੇ ਨੇ ਅਸੀਂ ਲੈਣੇ, ਪਰ ਆਪਾਂ ਨਹੀਂ ਅਫੋਰਡ ਕਰ ਪਾਉਂਦੇ, ਨਹੀਂ ਲੈ ਕੇ ਦੇ ਸਕਦੇ, ਤਾਂ ਬੱਚੇ ਇੱਕ ਦੂਜੇ ਨੂੰ ਕਰਦੇ ਨੇ। ਤੇ ਬੱਚੇ ਬਿਲਕੁਲ ਸਮਝਣ ਲਈ ਤਿਆਰ ਨਹੀਂ, ਤੁਹਾਡੀ ਗੱਲ ਨਹੀਂ ਸੁਣਦੇ ਹਨਾ, ਬਾਹਰੋਂ ਜਿਹੜੀ ਵੀ ਗੱਲ ਉਹਨਾਂ ਨੂੰ ਮਿਲਦੀ ਹੈ ਉਹਨੂੰ ਬਹੁਤ ਇਦਾਂ ਕਹਿੰਦੇ ਨੇ ਵੀ ਹਾਂ, ਸਾਡੇ ਮਾਂ-ਬਾਪ ਗਲਤ ਨੇ, ਉਹ ਸਹੀ ਹੈ। ਅਗਰ ਤੁਸੀਂ ਚਾਹੁੰਦੇ ਹੋ ਇਹ ਸਾਰੀਆਂ ਚੀਜ਼ਾਂ ਨੂੰ ਖਤਮ ਕਰਨਾ ਤਾਂ ਇਹ ਧਿਆਨ ਨਾਲ ਸੁਣਨੀ ਆ। ਘੱਟੋ ਘੱਟ 2026 ਤੇ 27, ਵੈਸੇ ਤਾਂ 32 ਤੱਕ ਇਹ ਹੈਗਾ, ਉਸ ਤੋਂ ਬਾਅਦ ਦੁਨੀਆ ਦਾ ਪਤਾ ਨਹੀਂ ਕੀ ਹੋਣਾ, ਇਹ ਨਹੀਂ ਪਤਾ ਹਨਾ। ਜੋ ਵੀ ਚਲੋ ਕਹਿੰਦੇ ਹੁੰਦੇ ਨੇ, ਜੇ ਕੋਈ ਗੱਲ ਨਿਕਲਦੀ ਹੁੰਦੀ ਹੈ ਨਾ, ਉਹਦੇ ਵਿੱਚ ਕੋਈ ਨਾ ਕੋਈ ਸੱਚਾਈ ਜ਼ਰੂਰ ਹੁੰਦੀ ਹੈ। ਐਵੇਂ ਨਹੀਂ ਕਹਿੰਦੇ ਧੂੰਆਂ ਉੱਠਦਾ ਹੁੰਦਾ, ਕਿਤੇ ਨਾ ਕਿਤੇ ਅੱਗ ਲੱਗੀ ਹੁੰਦੀ ਹੈ, ਅਕਸਰ ਬਜ਼ੁਰਗ ਕਹਿ ਦਿੰਦੇ ਹੁੰਦੇ ਸੀ। ਤੇ ਕਰਨਾ ਕੀ ਹੈ ਤੁਸੀਂ, ਕੋਈ ਵੀ ਤੁਹਾਨੂੰ ਹਨਾ, ਜਿਵੇਂ ਕਿ ਚਿੱਟੇ ਰੰਗ ਦੀ ਬਰਫੀ, ਚਿੱਟੇ ਰੰਗ ਦੇ ਜਿਵੇਂ ਰਸਗੁੱਲੇ ਹੋ ਗਏ ਹਨਾ, ਜਾਂ ਚਿੱਟੇ ਰੰਗ ਦਾ ਤੁਹਾਨੂੰ ਕੋਈ ਬਸਤਰ, ਚੌਲ ਵਗੈਰਾ ਕੋਈ ਵੀ ਤੁਹਾਨੂੰ ਹਨਾ ਦਿੰਦਾ ਹੈਗਾ, ਜਿਵੇਂ ਆਪਾਂ ਕਹਿੰਦੇ ਵੀ ਅਸੀਂ ਨੇ ਚੌਲ ਬਣਾਏ ਨੇ, ਲੈ ਤੁਸੀਂ ਲੈ ਲਓ ਹਨਾ, ਜਾਂ ਤੁਹਾਡੇ ਘਰ ਕੋਈ ਕਹਿੰਦਾ ਵੀ ਹਾਂ, ਅਚਨਚੇਤ ਵੀ ਕੋਈ ਹੋਏਗਾ। ਦੇਖੋ ਇਹ ਚੀਜ਼ਾਂ ਤੁਸੀਂ ਹੁਣ ਦੇਖਿਆ ਕਿ ਇੱਕ ਉਹ ਬਹੁਤ ਵੀਡੀਓ ਵਾਇਰਲ ਹੋ ਰਹੀ ਹੈ ਕਿ ਬਾਹਰ ਦੇਖੋ ਪੰਜੀਰੀ ਬਣਵਾ ਕੇ ਲਗਾਏ ਸੀ ਵਿਚਾਰੇ ਜਰਮਨੀ 'ਚ, ਤੇ ਉਹਨਾਂ ਦੀ ਪੂਰੀ ਫੈਮਿਲੀ ਹੈ ਜਿਹੜੀ ਉਹ ਅੱਜ ਕੋਈ ਪਤਾ ਨਹੀਂ ਆਪਾਂ ਨੂੰ, ਜੇ ਆਪਾਂ ਕਹਿੰਦੇ ਨਾ ਵੀ ਇਹ ਤਾਂ ਮੇਰਾ ਹੈ, ਇਹ ਤਾਂ ਮੇਰਾ ਭੈਣ ਭਰਾ ਹੈ, ਇਹ ਤਾਂ ਮੇਰਾ ਹਨਾ ਰਿਸ਼ਤੇਦਾਰ ਹੈ ਜਾਂ ਕੋਈ ਇਦਾਂ ਹੈਗਾ ਹਨਾ, ਵੀ ਇਹ ਮੈਨੂੰ ਕਿੱਥੇ ਉਹ ਕਰੂਗਾ, ਪਰ ਉਹ ਨਹੀਂ ਹੈਗਾ, ਉਹਦੇ ਥਰੂ ਕੋਈ ਨਾ ਕੋਈ ਉਹਦੀ, ਅੱਜ ਕੱਲ੍ਹ ਤੁਸੀਂ ਸਮਝ ਹੀ ਗਏ ਹੋ, ਕਿਉਂਕਿ ਹੁਣ ਮੈਂ ਕੁਝ ਜ਼ਿਆਦਾ ਕਹੂੰਗੀ ਤਾਂ ਫਿਰ ਭੈਣ ਭਰਾ ਕਹਿਣਗੇ ਵੀ ਪਤਾ ਨਹੀਂ ਆਪਣੇ ਭੈਣ ਭਰਾਵਾਂ ਦੇ ਵਿੱਚ ਹੀ ਫਰਕ ਪਾਉਣੇ। ਇਹ ਫਰਕ ਪਾਉਣ ਵਾਲੀ ਗੱਲ ਨਹੀਂ, ਕਿਉਂਕਿ ਤੁਹਾਡਾ ਭੈਣ ਭਰਾ ਤੁਹਾਡੇ ਨਾਲ ਨਹੀਂ ਠੀਕ ਹੈ ਵੀ ਉਹ ਕਰਦਾ, ਪਰ ਉਹਦੇ ਥਰੂ ਕੋਈ ਹੋਰ ਅੱਗੇ ਵਾਲਾ ਹੈਗਾ ਜਿਹੜਾ ਕਿ ਆਪਾਂ ਨੂੰ ਨਹੀਂ ਪਤਾ ਹੈਗਾ। ਕੋਈ ਵੀ ਆਪਣੇ ਘਰ ਦੇ ਵਿੱਚ ਘਟਨਾ ਹੁੰਦੀ ਹੈ ਨਾ, ਜਿਵੇਂ ਆਪਾਂ ਕਹਿੰਦੇ ਹਾਂ ਸਾਡੇ ਘਰ ਦੇ ਵਿੱਚ ਚੋਰੀ ਹੋ ਗਈ ਜਾਂ ਸਾਡੇ ਘਰ ਦੇ ਵਿੱਚ ਇਹ ਹੋ ਗਿਆ ਜਾਂ ਸਾਡੇ ਘਰ ਦੇ ਬੱਚੇ ਦਾ ਕਿਡਨੈਪ ਹੋ ਗਿਆ, ਕੋਈ ਨਾ ਕੋਈ ਤੁਹਾਡਾ ਭੇਤੀ ਉਹਦੇ ਵਿੱਚ ਜ਼ਰੂਰ ਹੁੰਦਾ ਹੈ, ਕਿਉਂਕਿ ਨਹੀਂ ਤਾਂ ਆਪਾਂ ਨੂੰ ਇੱਕ ਦੂਜੇ ਦਾ ਨਹੀਂ ਪਤਾ ਵੀ ਕਿੱਥੇ ਕੀ ਚੀਜ਼ ਹੈ ਨਾ।
ਤਾਂ ਪੂਰਾ ਧਿਆਨ ਨਾਲ, ਇਹਤਿਆਤ ਨਾਲ ਇਸ ਚੀਜ਼ ਨੂੰ ਕਰਨਾ। ਨਾ ਤਾਂ ਤੁਸੀਂ ਚਿੱਟੇ ਰੰਗ ਦੀ ਕਿਸੇ ਤੋਂ ਕੋਈ ਵਸਤਰ ਤੁਹਾਨੂੰ ਕੋਈ ਦਿੰਦਾ, ਕੋਈ ਦੁਪੱਟਾ ਦਿੰਦਾ ਹੈ, ਕੋਈ ਪੱਗ ਦਿੰਦਾ ਹੈ, ਕੋਈ ਸੂਟ ਦਿੰਦਾ ਹੈ, ਹਨਾ, ਜਾਂ ਤੁਹਾਨੂੰ ਕੋਈ ਵੀ ਚਿੱਟੇ ਰੰਗ ਦੇ ਕੋਈ ਚੀਜ਼ ਦਿੰਦਾ, ਕੋਈ ਚੂੜੀਆਂ ਦਿੰਦਾ, ਕੁਝ ਵੀ ਦਿੰਦਾ ਚਿੱਟੇ ਰੰਗ ਦਾ, ਹਨਾ, ਤੁਸੀਂ ਉਹ ਕੋਈ ਵੀ ਚੀਜ਼ ਨਹੀਂ ਲਓਗੇ। ਅਗਰ ਲੈ ਲਓਗੇ, ਠੀਕ ਹੈ, ਲੈ ਲਓਗੇ, ਪਰ ਉਹਨੂੰ ਆਪਣੇ ਘਰ ਦੇ ਵਿੱਚ ਵਰਤੋਗੇ ਨਹੀਂ। ਠੀਕ ਹੈ, ਇਸ ਚੀਜ਼ ਨੂੰ ਧਿਆਨ ਨਾਲ ਜ਼ਰੂਰ ਸੁਣਨਾ, ਕਿਉਂਕਿ ਇਹ ਬਹੁਤ ਜ਼ਿਆਦਾ ਤੁਹਾਨੂੰ ਵੀ ਪਤਾ ਚੱਲ ਜਾਣਾ ਅੱਗੇ ਅੱਗੇ ਇਹ ਚੀਜ਼ ਕੀ ਹੋਣ ਵਾਲੀ ਹੈਗੀ, ਹਨਾ। ਤੇ ਦੂਸਰੀ ਚੀਜ਼ ਆ ਕਿ ਤੁਸੀਂ ਜਦੋਂ ਕਿਸੇ ਨੂੰ ਦੇਣਾ ਹੈ, ਕੋਈ ਵੀ ਚੀਜ਼ ਦੇਣੀ ਹੈ, ਆਪਣਾ ਕੋਈ ਕੱਪੜਾ ਦੇਣਾ ਹੈ ਜਾਂ ਆਪਣੀ ਕੋਈ ਜੁੱਤੀ ਜੋੜਾ ਦੇਣਾ, ਆਪਾਂ ਕਹਿੰਦੇ ਵੀ ਆਪਾਂ, ਹਨਾ, ਆਪਣੇ ਕਿਸੇ ਰਿਸ਼ਤੇਦਾਰ ਨੂੰ ਦੇ ਦਿੰਦੇ ਹਾਂ ਜਾਂ ਆਪਾਂ ਕਿਸੇ ਗਰੀਬ ਨੂੰ ਦੇ ਦਿੰਦੇ ਹਾਂ ਜਾਂ ਆਪਾਂ ਕਿਤੇ ਵੀ, ਹਨਾ, ਆਪਾਂ ਇੱਕ ਹੁੰਦਾ ਵੀ ਆਪਾਂ ਦੇ ਦਿੰਦੇ ਹਾਂ। ਅਕਸਰ ਤੁਸੀਂ ਦੇਖਿਆ ਵੀ ਹੈ ਨਾ, ਫੋਰਨ ਕੰਟਰੀ ਦੇ ਵਿੱਚ ਜਿੰਨੇ ਵੀ ਹੁੰਦੇ ਨੇ, ਉਹ ਆਪਣੇ ਨਵੇਂ ਕੱਪੜੇ ਜਦੋਂ ਲੈ ਕੇ ਆਉਂਦੇ ਨੇ, ਪੁਰਾਣੇ ਦਾਨ ਕਰ ਦਿੰਦੇ ਨੇ। ਪਰ ਇਹ ਇੱਕ ਛੋਟੀ ਜਿਹੀ ਚੀਜ਼ ਹੈਗੀ, ਇਸ ਨੂੰ ਤੁਸੀਂ ਜ਼ਰੂਰ ਸਾਰੇ ਭੈਣ ਭਰਾਵਾਂ ਨੇ ਧਿਆਨ ਨਾਲ ਸੁਣਨਾ ਕਿ ਜਦੋਂ ਵੀ ਆਪਾਂ ਨੇ ਆਪਣਾ ਕੱਪੜਾ ਕੋਈ ਦਾਨ ਦੇਣਾ ਹੈ, ਕਿਉਂਕਿ ਜਿੰਨੀ ਵੀ ਇਹ ਤੰਤਰ ਵਿੱਦਿਆ ਲਾ ਲਓ, ਜਿੰਨਾ ਵੀ ਵਸੀਕਰਨ ਲਾ ਲਓ, ਜਿੰਨਾ ਵੀ ਤੁਹਾਡੇ ਘਰ ਦੇ ਵਿੱਚ ਨੈਗੇਟਿਵਿਟੀ, ਤੁਹਾਡੇ ਘਰ ਦੀ ਆਪਾਂ ਕਹਿੰਦੇ ਹਾਂ ਵੀ ਤੁਹਾਡੇ ਰੁਕਦੇ ਚੱਲਦੇ ਕੰਮ ਨੂੰ ਰੋਕਤਾ, ਹਨਾ, ਇਹ ਚੀਜ਼ ਨੂੰ ਕਰਨ ਵਾਸਤੇ ਤਾਂ ਤੁਸੀਂ ਜਦੋਂ ਵੀ ਆਪਣਾ ਕੱਪੜਾ ਕੋਈ ਦਾਨ ਦੇਣਾ, ਕਿਸੇ ਨੂੰ ਵੀ ਦੇਣਾ, ਤਾਂ ਉਹਨੂੰ ਪਹਿਲਾਂ ਨਮਕ ਵਾਲੇ ਪਾਣੀ ਦੇ ਵਿੱਚ ਧੋਵੋ। ਕਿਉਂਕਿ ਜਿੰਨੇ ਵੀ ਇਹ ਜਾਦੂ ਟੂਣੇ, ਵਸੀਕਰਨ, ਤੰਤਰ ਮੰਤਰ ਨੇ ਨਾ, ਇਹ ਬੈਠੇ ਆ ਨਾ, ਤੇ ਇਹਨਾਂ ਤੁਹਾਡੇ ਖੂਨ ਦਾ ਕੋਈ ਬਲੱਡ ਦਾ, ਹਨਾ, ਚੀਜ਼ ਹੈ। ਦੇਖੋ, ਅੱਜ ਕੱਲ੍ਹ ਲੜਕੀਆਂ ਦਾ ਆਪਣੀਆਂ ਦਾ ਇੰਨਾ ਜ਼ਿਆਦਾ ਵਿਗੜਨ ਦਾ ਮੇਨ ਕਾਰਨ ਕਿ ਅੱਗੇ ਪੀਰੀਅਡ ਦੌਰਾਨ, ਹਨਾ, ਕੱਪੜਾ ਯੂਜ਼ ਕਰਦੀਆਂ ਸੀ ਮੇਰੀਆਂ ਭੈਣਾਂ, ਉਹਨਾਂ ਨੂੰ ਜਲਾ ਦਿੰਦੀਆਂ ਸੀ, ਪਰ ਅੱਜ ਕੱਲ੍ਹ ਸੈਨੀਟਰੀ ਪੈਡ ਆ ਗਏ ਹੈਗੇ, ਉਹਨੂੰ ਇਕੱਠਾ ਕਰਦੇ ਆ ਤੇ ਬਾਹਰ ਸੁੱਟ ਦਿੰਦੇ ਆ। ਬਹੁਤ ਜ਼ਿਆਦਾ ਇਦਾਂ ਦੇ ਕੇਸ ਮਿਲ ਰਹੇ ਨੇ ਕਿ ਜਿਹੜੇ ਕਿ ਤੁਹਾਡੇ ਬਲੱਡ ਤੋਂ ਵਸ਼ੀਕਰਨ ਕੀਤੇ ਜਾ ਰਹੇ ਨੇ, ਬਲੱਡ ਮਿਲ ਰਹੇ ਨੇਗੇ, ਇਦਾਂ ਦੀਆਂ ਚੀਜ਼ਾਂ ਜਿਵੇਂ ਕਿ ਹੱਡੀਆਂ ਮਿਲ ਰਹੀਆਂ ਨੇ, ਬੱਚਿਆਂ ਦੇ ਕਿਡਨੈਪ ਹੋ ਰਹੇ ਨੇ, ਬਲੀਆਂ ਦਿੱਤੀਆਂ ਜਾ ਰਹੀਆਂ ਨੇ। ਦੇਖੋ, ਪਤਾ ਨਹੀਂ ਇਹ ਕਿੱਥੇ ਕਿੱਥੇ ਕੀ ਹੋ ਰਿਹਾ। ਆਪਾਂ ਠੀਕ ਹੈ ਸੁਣ ਰਹੇ ਹਾਂ, ਨਹੀਂ ਚਾਹੇ ਕਿਸੇ ਨੇ ਦੇਖਿਆ, ਪਰ ਸੁਣੀ ਹੋਈ ਕਹਿੰਦੇ ਅਫਵਾਹ ਵੀ ਉਦੋਂ ਹੀ ਉੜਦੀ ਹੁੰਦੀ ਹੈ ਜਦੋਂ ਕੋਈ ਨਾ ਕੋਈ ਕਿਤੇ ਗੱਲ ਦੀ ਸੱਚਾਈ ਹੁੰਦੀ ਹੈ। ਚਲੋ, ਇਹ ਚੀਜ਼ਾਂ ਤੋਂ ਬਚਣ ਲਈ ਆਪਾਂ ਆਪਣੇ ਘਰ ਦੀ ਕਹਿੰਦੇ ਇੱਕ ਬਾੜ ਕਰ ਲਈਏ। ਜੇ ਆਪਾਂ ਨੂੰ ਪਤਾ ਹੈ ਵੀ ਇੱਥੇ ਖੇਤ ਹੈ, ਖੇਤ ਦੇ ਵਿੱਚ ਨਾ ਖੁੱਲ੍ਹੇ ਆਲੇ ਦੁਆਲੇ ਆਪਣੇ ਡੰਗਰ ਫਿਰਦੇ ਆ, ਅਗਰ ਆਪਾਂ ਕਹੀਏ ਵੀ ਲੈ ਇਹਨੂੰ ਕੀ ਹੁੰਦਾ, ਫਿਰੀ ਜਾਣ ਦੇ, ਹਨਾ, ਆਪਣੇ ਕਿਹੜਾ ਵੜਨਗੇ, ਨਹੀਂ, ਉਹ ਕੋਈ ਪਤਾ ਨਹੀਂ ਹੈਗਾ। ਕਹਿੰਦੇ ਖਤਰਾ ਆਉਣ ਤੋਂ ਪਹਿਲਾਂ ਜਿਹੜਾ ਇਨਸਾਨ ਸੰਭਲ ਜੇ, ਉਸੇ ਨੂੰ ਹੀ ਸਿਆਣਾ ਕਿਹਾ ਜਾਂਦਾ ਹੈ। ਤਾਂ ਆਪਣੇ ਘਰਾਂ ਦੇ ਵਿੱਚ ਸਿਮਰਨ ਸ਼ੁਰੂ ਕਰੋ, ਜਪਜੀ ਸਾਹਿਬ ਜੀ ਦਾ ਪਾਠ, ਮੂਲ ਮੰਤਰ ਤੇ ਬਾਕੀ ਜਿਹੜੀਆਂ ਇਹਤਿਆਤ ਮੈਂ ਤੁਹਾਨੂੰ ਇਹ ਦੱਸੇ ਨੇ, ਇਹ ਚੀਜ਼ਾਂ ਤੁਸੀਂ ਜ਼ਰੂਰ ਕਰਨੀਆਂ ਕਿ ਚਿੱਟੇ ਰੰਗ ਦੀ ਚੀਜ਼ ਨਾ ਤੁਸੀਂ ਨੇ ਕਿਸੇ ਨੂੰ ਦੇਣੀ ਹੈ ਤੇ ਨਾ ਚਿੱਟੇ ਰੰਗ ਦੀ ਚੀਜ਼ ਤੁਸੀਂ ਕਿਸੇ ਤੋਂ ਲੈਣੀ ਹੈ। ਅਗਰ ਤੁਸੀਂ ਲੈ ਵੀ ਲੈਂਦੇ ਹੋ ਤਾਂ ਆਪਣੇ ਘਰ ਦੇ ਵਿੱਚ ਨਾ ਰੱਖੋ ਉਹਨੂੰ, ਉਧਰ ਦੀ ਉਧਰ ਤੁਸੀਂ ਬਾਹਰ ਕਿਤੇ ਦੇ ਆਓ।
ਇਹ ਚੀਜ਼ ਤੁਹਾਡੇ ਪਰਿਵਾਰ ਨੂੰ ਹਰ ਇੱਕ ਮੁਸ਼ਕਲ ਤੋਂ ਬਚਾ ਸਕਦੀ ਹੈ, ਹਰ ਇੱਕ ਦੁਵਿਧਾ ਤੋਂ ਬਚਾ ਸਕਦੀ ਹੈ, ਚਾਹੇ ਕਿੰਨਾ ਵੀ ਕੋਈ ਤੁਹਾਡਾ ਕਰੀਬੀ ਆਪਣਾ। ਤਾਂ ਪਲੀਜ਼ ਸਾਵਧਾਨ ਰਹੋ। ਕਹਿੰਦੇ ਥੋੜੀ ਜਿਹੀ ਸਾਵਧਾਨੀ ਹਟੀ ਤੇ ਦੁਰਘਟਨਾ ਘਟੀ। ਕੱਲ ਨੂੰ ਜਿਹੜੀ ਮੈਂ ਇੱਕ ਵੀਡੀਓ ਅਪਲੋਡ ਕਰਨੀ ਹੈ, ਉਹ ਨਾ ਤੁਸੀਂ ਜਿਹੜੀਆਂ ਮੇਰੀਆਂ ਭੈਣਾਂ ਭਰਾ ਕਰਨ ਲੱਗੇ, ਜਿਨ੍ਹਾਂ ਨੂੰ ਵੀ ਲੱਗਦਾ ਵੀ ਸਾਡਾ ਕੋਈ ਕਾਰਜ ਸਿੱਧ ਨਹੀਂ ਹੋ ਰਿਹਾ, ਸਾਡੇ ਘਰ ਦੇ ਵਿੱਚ ਬਰਕਤਾਂ ਨੂੰ ਕਿਸੇ ਨੇ ਰੋਕ ਦਿੱਤਾ, ਕੋਈ ਜਿਵੇਂ ਆਪਾਂ ਨੂੰ ਲੱਗਦਾ ਵੀ ਹੁਣ ਮੇਰੀ ਨਹੀਂ ਕਿਸਮਤ ਮੈਂ ਇਹ ਖੁੱਲਦੀ ਹੈਗੀ, ਵੀ ਬਸ ਮੈਂ ਤਾਂ ਦੁਨੀਆ ਦੇ ਜਿਹੇ ਜਿਹਾ ਆਇਆ ਉਹੇ ਜਿਹੀ ਜਾਊਂਗਾ, ਉਹਦੇ ਵਾਸਤੇ ਬਹੁਤ ਹੀ ਖਾਸ ਵੀਡੀਓ ਹੈ। ਤਾਂ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।